ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ, ਸੋ ਬਣੇ ਰਹੋ। ਚੈਨਲ ਤੇ ਜਿਹੜੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਬਾਕੀ ਜੀ ਇੰਨਾ ਸਾਥ ਤੇ ਸਪੋਰਟ ਕਰਨ ਲਈ, ਹੈ ਨਾ, ਸਪੋਰਟ ਕਰਨ ਲਈ, ਤੁਹਾਡਾ ਪਿਆਰ ਕਰਨ ਲਈ ਬਹੁਤ ਬਹੁਤ ਧੰਨਵਾਦ। Thank you so much all of you. ਦਿਨ ਆ ਜੀ ਅੱਜ ਵੀਰਵਾਰ ਦਾ, ਟਾਈਮ ਹੈਗਾ ਸੀ ਸਵੇਰੇ 9 ਕੁ ਵਜੇ ਦਾ। ਮੈਂ ਕਮਰਿਆਂ ਦੇ ਵਿੱਚ ਪਹਿਲਾਂ ਲਾ ਲਿਆ ਸੀ ਝਾੜੂ। ਝਾੜੂ ਵਗੈਰਾ ਕਰਕੇ ਫਿਰ ਇੱਥੇ ਲੱਗੀ ਸੀ ਮੈਂ, ਉਹ ਮੈਂ ਗੇਟ ਬੰਦ ਕਰ ਦਿੰਦੀ ਹਾਂ, ਕਿਉਂਕਿ ਇਹ ਹੋ ਜਾਂਦਾ ਵੀ ਥੋੜ੍ਹੀ ਬਹੁਤੀ ਜਿਵੇਂ ਥੋੜ੍ਹੀ ਜਿਹੀ ਐਂ ਹੋ ਜਾਂਦਾ ਵੀ ਚਲੋ ਉਹ ਸਾਫ਼ ਸੁਥਰੇ ਜਿਹੇ ਰਹਿੰਦੇ ਨੇ, ਹੈ ਨਾ, ਵੀ ਨਹੀਂ ਮੈਨੂੰ ਆਪਦੇ ਆਪ ਨੂੰ ਐਂ ਲੱਗਦਾ ਹੁੰਦਾ ਵੀ ਡਸਟ ਜਿਹੀ ਆਉਂਦੀ ਆ ਤਾਂ ਕਰ। ਬਸ ਜੀ ਇੱਥੇ ਸਾਰੇ, ਫਤਿਹ ਤਾਂ ਘਰੇ ਸੀ, ਜਾਣੀ ਜਿਵੇਂ ਉਹ ਹਜੇ ਸਕੂਲ ਦਾ ਸਟਾਰਟ ਹੋਇਆ ਨਹੀਂ ਗਾ ਦੁਬਾਰਾ ਤੋਂ। ਫਤਿਹ ਦੇ ਪਾਪਾ ਗਏ ਹੋਏ ਸੀਗੇ ਕੰਮ 'ਤੇ, ਮੰਮੀ ਵੀ ਅੱਜ ਜਲਦੀ ਚਲੇ ਗਏ ਸੀ। ਹਾਂਜੀ, ਉਹਨਾਂ ਦੀ ਅੱਜ ਮੀਟਿੰਗ ਸੀਗੀ, ਉਹਨਾਂ ਨੇ ਮੀਟਿੰਗ 'ਤੇ ਜਾ ਕੇ ਆਉਣਾ ਸੀਗਾ। ਬਸ ਆਪਾਂ ਜੀ ਇੱਥੇ ਲੱਗੇ ਹੋਏ ਸੀ ਅਤੇ ਕੰਮ ਕਾਰ ਸਟਾਰਟ, ਕੁਛ ਕਰ ਲਏ ਸੀ, ਕੁਛ ਰਹਿੰਦੇ ਸੀਗੇ। ਅਤੇ ਗਿਆ ਹੋਇਆ ਸੀ ਆਪਦੇ ਬਾਹਰ ਫਰੈਂਡ ਸਰਕਲ ਦੇ ਨਾਲ ਘੁੰਮਣ ਫਿਰਨ। ਅਤੇ ਬਸ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚਲੋ ਕੰਮ ਕਾਰ ਕਰਕੇ ਹੋਈਏ ਫਰੀ, ਕਿਉਂਕਿ ਇਹ ਹੋ ਜਾਂਦਾ ਜੀ ਵੀ ਜਿਵੇਂ ਮੰਮੀ ਘਰ ਨੇ ਨਾ, ਚਲੋ ਫਿਰ ਵੀ ਥੋੜ੍ਹਾ ਜਿਹਾ ਬਹੁਤਾ ਫਰਕ ਰਹਿੰਦਾ ਹੁੰਦਾ, ਨਹੀਂ ਫਿਰ ਇਹ ਹੋ ਜਾਂਦਾ ਵੀ ਚਲੋ ਵੈਸੇ ਵੀ ਇਸ ਟਾਈਮ ਤਾਂ ਉਹਨਾਂ ਦਾ ਹੋ ਜਾਂਦਾ ਨਾ ਵੀ ਉਹਨਾਂ ਨੇ ਡਿਊਟੀ 'ਤੇ ਜਾਣਾ ਹੁੰਦਾ ਹੈ। ਮੈਂ ਹੀ ਹਾਂ ਜੀ ਬਸ ਇੱਕ ਜਿਹੜੀ ਵਿਹਲੀ ਹਾਂ ਨਾ, ਬਾਕੀ ਚਲ ਇਹ ਹੋ ਜਾਂਦਾ ਸਾਰਿਆਂ ਦਾ ਆਪਦਾ ਆਪਦਾ ਕੋਈ ਕੰਮ ਕਰਦਾ ਕੁਛ ਵੀ। ਮੈਂ ਅੰਦਰੋਂ ਝਾੜੂ ਲਗਾ ਕੇ ਪਹਿਲਾਂ ਮੈਂ ਨਾ ਅਸਲ ਦੇ ਵਿੱਚ ਇਹ ਸੀਗਾ ਮੈਨੂੰ, ਮੈਂ ਕੱਪੜੇ ਬਾਹਰ ਤਾਰ 'ਤੇ ਫੋਲਣ ਲੱਗ ਗਈ ਸੀ। ਮੈਂ ਕਿਹਾ ਵੀ ਚਲ ਬਾਹਰ ਤਾਰ 'ਤੇ ਫੋਲ ਦੇਵਾਂ ਸਾਰੇ, ਅਤੇ ਬਾਕੀ ਕੁਛ ਵਿਹੜਾ ਸਵੇਰੇ ਮੰਮੀ ਨੇ ਕਰ ਲਿਆ ਸੀ, ਇਹ ਸ਼ੈੱਡ ਥੱਲਿਓਂ ਛੱਡਤਾ ਸੀ ਉਹਨਾਂ ਨੇ। ਬਸ ਮੈਂ ਅੰਦਰੋਂ ਫਿਰ, ਨਹੀਂ ਤਾਂ ਇਹ ਹੋ ਜਾਂਦਾ ਵੀ ਅੰਦਰਲਾ ਅੰਦਰ ਹੀ ਚੱਕਿਆ ਜਾਂਦਾ ਹੁੰਦਾ ਜੋ ਵੀ ਹੁੰਦਾ ਇਹ ਕੂੜਾ। ਅਤੇ ਇੱਥੇ ਫਿਰ ਉਹ ਕਹਿੰਦੇ ਸੀ, ਕਹਿੰਦੇ ਮੈਂ ਇੱਧਰੋਂ ਵੀ ਅੱਧਾ ਕੁ ਵਿਹੜਾ ਛੱਡਤਾ ਸੀਗਾ ਵੀ ਚੱਲ ਜਦ ਅੰਦਰੋਂ ਝਾੜੂ ਲਗਾਵੇਂਗੀ ਵੀ ਫਿਰ ਵਿਹੜੇ 'ਚ ਲਾ ਲਈ। ਤਾਂ ਕਰਕੇ ਫਿਰ ਇਹ ਸੀਗਾ ਮੈਂ ਬਸ ਅੰਦਰੋਂ ਝਾੜੂ ਲਾ ਕੇ ਇੱਥੇ ਹੀ ਕੱਢ ਲਿਆਈ ਸੀ ਬਾਹਰ, ਬਸ ਇੱਥੇ ਲੱਗੀ। ਹੁਣ ਤਾਂ ਇਹ ਹੋ ਜਾਂਦਾ ਹੈ ਨਾ ਵੀ ਧੁੱਪ ਮਤਲਬ ਇੰਨੀ ਐਂ ਲੱਗਦੀ ਹੁੰਦੀ ਆ 9 ਵਜੇ ਵੀ ਜਿਵੇਂ ਸਿਖਰ ਦੁਪਹਿਰਾ ਹੋਇਆ ਹੋਇਆ ਹੁੰਦਾ। ਕੁਛ ਅੱਜ ਥੋੜ੍ਹੀ ਜਿਹੀ ਮੇਰੀ ਸਲਾਹ ਸੀਗੀ ਵੀ ਦੇਖਦੇ ਹਾਂ ਵੀ ਪੇਕੇ ਜਾ ਕੇ ਆਉਂਦੇ ਹਾਂ, ਬਾਕੀ ਪੱਕਾ ਪਤਾ ਹੋਇਆ ਹਜੇ ਸਲਾਹ ਹੋਈ ਨਹੀਂ ਸੀ, ਜਾਣੀ ਪੱਕੀ ਜਿਹੀ ਨਹੀਂ ਸੀ ਕੁਛ। ਬਸ ਮੈਂ ਵਿਹੜੇ ਦੀ ਸਾਫ਼ ਸਫਾਈ ਕਰਕੇ ਆਪਾਂ ਕੂੜਾ ਚੱਕ ਕੇ ਫਿਰ ਲੱਗ ਗਈ ਸੀ ਮੈਂ ਇੱਧਰੋਂ ਬਾਥਰੂਮ ਵਗੈਰਾ ਧੋਣ। ਨਾਲ ਹੀ ਮੈਨੂੰ ਇਹ ਸੀ ਇੰਨਾ ਕੁ ਵਿਹੜਾ ਨਾ ਮਤਲਬ ਰੈਗੂਲਰ 'ਚ ਮੈਨੂੰ ਧੋਣਾ ਪੈਂਦਾ ਹੁੰਦਾ, ਉਹ ਇਸ ਕਰਕੇ ਸੀਗਾ ਵੀ ਜਿਵੇਂ ਆਪਾਂ ਪਸ਼ੂ ਕੱਢਦੇ ਹਾਂ ਬਾਹਰ ਹੈ ਨਾ, ਆਪ ਦਾ ਉੱਧਰਲਾ ਵਿਹੜਾ ਕੱਚਾ ਕਰਕੇ ਜਾਣ ਆਉਣ ਜਾਂਦਾ, ਉਹ ਪੈਰਾਂ ਦੇ ਨਾਲੇ ਮਿੱਟੀ ਵਗੈਰਾ ਲੱਗੀ ਜਾਂਦੀ ਹੁੰਦੀ ਆ। ਕੁਛ ਪਾਣੀ ਕਰਕੇ ਫਿਰ ਤੁਹਾਨੂੰ ਪਤਾ ਨਾ ਵੀ ਥੋੜ੍ਹਾ ਬਹੁਤਾ ਕੁਝ ਗਿੱਲਾ ਹੋ ਜਾਂਦਾ, ਉਹਦੇ ਨਾਲ ਐਂ ਹੋ ਜਾਂਦਾ ਹੁੰਦਾ ਵੀ ਜਿਵੇਂ ਜ਼ਿਆਦਾ ਜਿਹਾ ਕੂੜਾ ਹੁੰਦਾ ਜਾਂ। ਬਸ ਇਹ ਕਰਕੇ ਆਪਾਂ ਅੱਜ ਪੋਚਿਆਂ ਦਾ ਕਰਤਾ ਸੀ ਮੈਂ ਮਿਸ। ਮੰਮੀ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਵੀਰਵਾਰ ਨੂੰ ਕਹਿ ਦਿੰਦੇ ਹੁੰਦੇ ਨੇ ਵੀ ਮਿਸ ਕਰ ਦਿਆ ਕਰ ਹੈ ਨਾ। ਚਲੋ ਜੀ, ਸਿਆਣੇ ਦਾ ਕਿਹਾ ਸਿਰ ਮੱਥੇ। ਕੀ ਤਾਂ ਚਲੋ ਇਹ ਸੀਗਾ ਵੀ ਆਪਣੇ ਹੋਏ ਹੋਏ ਸੀਗੇ, ਮੈਂ ਕਿਹਾ ਵੀ ਚਲੋ ਥੋੜ੍ਹੇ ਬਹੁਤੇ ਜਿਹੜੇ ਭਾਂਡੇ ਸੀਗੇ ਉਹ ਵੀ ਚੱਕ ਦਿੰਦੇ ਹਾਂ। ਭਾਂਡੇ ਚੱਕ ਕੇ ਫਿਰ ਦੇਖਦੇ ਹਾਂ ਚਾਹ ਪਾਣੀ ਦਾ। ਫਤਿਹ ਵੀ ਬਸ ਨਹਾ ਧੋ ਲਿਆ ਸੀ, ਵਿਹਲਾ ਸੀ, ਉਹ ਥੋੜ੍ਹਾ ਜਿਹਾ ਗਿਆ ਸੀ। ਮੈਂ ਕਿਹਾ ਵੀ ਚੱਲ ਹਜੇ, ਮੈਂ ਕਿਹਾ ਮੇਰਾ 5-7, 5-10 ਕੁ ਮਿੰਟ ਦਾ ਮੈਂ ਕਿਹਾ ਮੇਰਾ ਕੰਮ ਹੈਗਾ, ਮੈਂ ਕਿਹਾ ਚੱਲ ਜੇ ਤੂੰ ਗੇੜਾ ਕੱਢਣਾ ਕੱਢ ਲੈ, ਕਿਉਂਕਿ ਇਹ ਹੋ ਜਾਂਦਾ ਜੀ ਜਿਵੇਂ ਹੁਣ ਉਹ 9-10 ਵਜੇ ਤੱਕ ਹੈ ਨਾ ਵੀ ਐਵੇਂ ਤਾਂ ਹੋ ਜਾਂਦਾ ਵੀ ਗੇੜਾ ਵਗੈਰਾ ਕੱਢ ਲੈਂਦਾ, ਉਸ ਤੋਂ ਬਾਅਦ ਨਹੀਂ ਉਹਨੂੰ ਅਲਾਊਡ ਹੈਗਾ ਵੀ ਬਾਹਰ ਨਹੀਂ ਜਾਣਾ ਹੈਗਾ, ਜਾਂ ਫਿਰ ਸ਼ਾਮ ਨੂੰ ਕੱਢ ਲੈਂਦਾ ਹੁੰਦਾ। ਬਸ ਆਪਾਂ ਭਾਂਡੇ ਵਗੈਰਾ ਚੱਕ ਕੇ ਕਿਚਨ ਸਮੇਟ ਲਈ ਸੀ ਸਾਰੀ, ਸਾਫ਼ ਸਫਾਈ ਹੋ ਗਈ ਸੀ ਆਪਣੀ ਸਾਰੀ। ਉਸ ਤੋਂ ਬਾਅਦ ਅੱਜ ਮੈਂ ਦੁਬਾਰਾ ਨਹਾਉਣ ਦਾ ਕੀਤਾ ਹੀ ਨਹੀਂ ਸੀਗਾ ਕੁਛ। ਮੈਂ ਸਵੇਰੇ ਸੂਟ ਵੀ ਬਸ ਉਹੀ ਰੱਖ ਲਿਆ ਸੀਗਾ, ਚੇਂਜ ਨਹੀਂ ਕੀਤਾ। ਨਹੀਂ ਤਾਂ ਸਵੇਰੇ ਇਹ ਹੋ ਜਾਂਦਾ ਵੀ ਮਤਲਬ ਨਹਾ ਧੋ ਕੇ ਨਿਤਨੇਮ ਕਰਕੇ ਗੁਰਦੁਆਰਾ ਸਾਹਿਬ ਜਾ ਕੇ ਆ ਕੇ ਫਿਰ ਮੈਂ ਚੇਂਜ ਕਰ ਲੈਂਦੀ ਹੁੰਦੀ ਹਾਂ, ਵੀ ਬਾਅਦ ਦਿਨ 'ਚ ਹੀ ਹੈ ਨਾ ਸਾਫ਼ ਸਫਾਈ ਕਰਕੇ ਵੀ ਦੁਬਾਰਾ ਉਹ ਕਰ ਲੂੰਗੀ। ਅੱਜ ਮੈਂ ਨਹੀਂ ਸੀ ਕੀਤਾ ਚੇਂਜ, ਅੱਜ ਮੈਂ ਉੱਦਾਂ ਹੀ ਰੱਖ ਲਿਆ ਸੀ। ਬਸ ਇਹ ਹੁਣ ਮੈਂ ਹੱਥ ਮੂੰਹ ਧੋ ਕੇ ਮੈਂ ਕਿਹਾ ਵੀ ਚੱਲ ਸਿਰ ਵਗੈਰਾ ਵਾਹੁੰਦੇ ਹਾਂ। ਕੁਛ ਸਿਰ ਨੂੰ ਮੈਂ ਤੇਲ ਲਾਉਣਾ ਸੀ, ਬਸ ਉਹ ਮਿਸ ਕਰਤਾ ਸੀ। ਮੈਂ ਕਿਹਾ ਚੱਲ ਵੀ ਫੇਰ ਦੇਖੀ ਜਾਊ। ਸੋ ਉੱਦਾਂ ਹੀ ਵਾਹ ਕੇ ਜੂੜਾ ਸਿਰ ਵਾਹ ਲਿਆ ਸੀ। ਸਿਰ ਵਾਹ ਕੇ ਮੈਂ ਲੱਗ ਗਈ ਸੀ, ਮੈਂ ਕਿਹਾ ਵੀ ਚੱਲ ਦਵਾਈ ਲਗਾ ਕੇ ਫਿਰ ਹੁਣ ਅਸੀਂ ਮਾਂ ਪੁੱਤ ਕਰਦੇ ਹਾਂ ਟਾਈਮ ਸਪੈਂਡ, ਕੁਛ ਨਾ ਕੁਛ ਦੇਰ ਬਹਿੰਦੇ ਹਾਂ ਅਤੇ ਉਹਨੂੰ ਦੇਖਦੇ ਹਾਂ ਵੀ ਨਾਲੇ ਦੁੱਧ ਵਗੈਰਾ ਦਿੰਦੀ ਹਾਂ, ਜੇ ਰੈਸਟ ਕਰਨੀ ਹੋਊਗੀ ਤਾਂ ਉਹ ਕਰ ਲੂਗਾ, ਨਹੀਂ ਫਿਰ ਉਹਨੂੰ ਇਹ ਹੋ ਜਾਂਦਾ ਹੁੰਦਾ ਵੀ ਮੈਂ ਬੈਠੂੰਗੀ, ਮੇਰੇ ਕੋਲੇ ਪੈ ਜਾ, ਚਾਹੇ ਬਹਿ ਜਾ, ਜੋ ਮਰਜ਼ੀ ਕਰ, ਪਰ ਹੋਰ ਨਹੀਂ ਕਿਤੇ ਜਾਣਾ। ਨਹੀਂ ਉਹਨੇ ਇੱਥੇ ਹੈਗਾ ਸੀ ਮੈਨੂੰ ਲੱਗਦਾ 1:30 ਕੁ ਵਜੇ ਦਾ ਟਾਈਮ। ਮੇਰੀ ਸਲਾਹ ਹੋ ਗਈ ਸੀ ਵੀ ਜਾਣਾ ਹੈ ਪੱਕਾ ਅੱਜ ਤਾਂ ਪਿੰਡ ਨੂੰ, ਅਤੇ ਉਹਦੇ ਚਾਅ ਚਾਅ 'ਚ ਇਹ ਸੀਗਾ ਵੀ ਮੈਂ ਤਾਂ ਜਾਣਾ ਹੀ ਜਾਣਾ, ਕਿਉਂ ਨਾ ਜਾਂਦੀ ਜਾਂਦੀ ਹੋਈ ਮੰਮੀ ਨੂੰ ਕੰਮ ਲਾ ਕੇ ਜਾਵਾਂ ਹੈ ਨਾ। ਅਤੇ ਨਹੀਂ ਵੀ ਇਹ ਸੀਗਾ ਵੀ ਚੱਲ ਦੋ ਕੁ ਥੋੜ੍ਹੇ ਜਿਹੇ ਕੁਛ ਮਤਲਬ ਕੁਛ ਸੂਟ ਸਿਉਣ ਵਾਲੇ ਸੀਗੇ। ਮੈਨੂੰ ਇਹ ਸੀਗਾ ਵੀ ਚੱਲ ਮੰਮੀ ਕਹਿੰਦੇ ਵੀ ਮੈਨੂੰ ਛੁੱਟੀ ਆ ਕੱਲ੍ਹ ਨੂੰ, ਵੀ ਫਿਰ ਮੈਂ ਦੇਖ ਲੂੰਗੀ ਜੇ ਕੋਈ ਸਲਵਾਰ ਸਿਲਾਈ ਕਰ ਹੋਈ ਤਾਂ। ਮੈਂ ਲੱਗੀ ਸੀ ਆਪਦੀ ਸਲਵਾਰ ਕਟਿੰਗ ਕਰਨ, ਅਤੇ ਜਿਹੜੀ ਦੂਜੀ ਸਲਵਾਰ ਸੀ ਉਹ ਮੈਂ ਬਣਾਉਣੀ ਸੀ ਅਸਲ ਦੇ ਵਿੱਚ ਪਾਕਿਸਤਾਨੀ, ਜਿਹੜੀ ਬਿਨਾਂ ਪੌਂਚਿਆਂ ਤੋਂ ਆ ਉਹ ਵਾਲੀ।
ਫਿਰ ਮੈਂ ਉਹ ਥੋੜ੍ਹੀ ਜਿਹੀ ਮੇਰੇ ਹਿਸਾਬ ਜਿਹੇ 'ਚ ਥੋੜ੍ਹੀ ਜਿਹੀ ਸਹੀ ਨਹੀਂ ਸੀ ਮੈਨੂੰ ਲੱਗਦੀ, ਉਹ ਮੈਂ ਮਿਸ ਕਰਤੀ। ਫਿਰ ਮੈਂ ਉਹ ਹੀ ਕਟਿੰਗ ਕਰ ਆਈ ਸੀਗੀ। ਮੈਂ ਕਿਹਾ ਚਲ ਇਹ ਦੇਖ ਲਓ ਤੁਸੀਂ ਬਣਾ ਕੇ ਤੁਹਾਡੇ ਤੋਂ ਬਣੀ। ਬਾਕੀ ਚਲੋ ਇਹ ਹੋ ਜਾਂਦਾ ਨਾ, ਘਰ ਦੇ ਵੀ ਕੰਮ ਕਾਰ ਹੋ ਜਾਂਦੇ ਨੇ, ਇੰਨਾ ਹੁੰਦਾ ਨਹੀਂ। ਫਾਈਨਲੀ ਆਪਾਂ ਘਰ ਛੱਡ ਦਿੱਤਾ ਸੀ ਹੈ ਨਾ, ਇੱਥੇ ਹੈ ਨਾ ਘਰੋਂ ਚੱਲ ਪਏ ਸੀ ਆਪਾਂ। ਫਤਿਹ ਦੇ ਪਾਪਾ ਨੇ, ਹਾਂਜੀ, ਇਹ ਜਾਣੀ ਸਾਨੂੰ ਆਏਂ ਹੋ ਜਾਂਦਾ ਵੀ ਅਸੀਂ ਹਾਫ ਹਾਫ ਕਰ ਲੈਂਦੇ ਨੇ, ਜਿਵੇਂ ਇਹ ਅਮਲੋਹ ਤੱਕ ਲੈ ਜਾਂਦੇ ਨੇ, ਫਿਰ ਅੱਗੇ ਤੋਂ ਗੁਰਪ੍ਰੀਤ ਸਾਨੂੰ ਲੈ ਗਿਆ ਸੀਗਾ ਵੀ ਚਲੋ ਟਾਈਮ ਥੋੜ੍ਹਾ ਲੱਗਦਾ ਏ। ਅਸੀਂ ਅਮਲੋਹ ਨੂੰ ਚੱਲ ਪਏ ਸੀ, ਇਹਦੇ ਪਾਪਾ ਜੀ ਚੱਲੇ ਸੀਗੇ ਛੱਡਣ। ਬਸ ਇੱਥੇ ਆਪਾਂ ਜਾ ਰਹੇ ਸੀ। ਦੇਖੋ ਤੁਸੀਂ ਹੈ ਨਾ, ਖੇਤਾਂ 'ਚ ਹਰੇ ਬਾਈ ਕਿੰਨੀ ਡਾਰਕ ਡਾਰਕ ਗਰੀਨ ਹੈ ਨਾ, ਕਿੰਨੀ ਸੋਹਣੀ ਲੱਗਦੀ ਹੈ। ਔਰ ਇੱਕ ਗੱਲ ਇਹ ਹੋਵੇ ਹੈ ਨਾ, ਕਹਿੰਦੇ ਹੁੰਦੇ ਨੇ ਵੀ ਉਹ ਚੀਜ਼ ਵੱਧ ਖੁਸ਼ੀ ਦਿੰਦੀ ਹੈ ਵੀ ਜਦ ਇਹ ਹੋ ਜਾਂਦਾ ਵੀ ਹਾਂ ਜੀ ਆਪਾਂ ਪੇਕਿਆਂ ਨੂੰ ਚੱਲੇ ਹਾਂ ਹੈ ਨਾ, ਉਹ ਚੀਜ਼ ਦਾ ਥੋੜ੍ਹਾ ਜਿਹਾ ਅਲੱਗ ਹੀ ਚਾਅ ਜਿਹਾ ਹੋ ਜਾਂਦਾ। ਊਂ ਚਾਹੇ ਰੈਗੂਲਰ ਜਿੰਨਾ ਮਰਜ਼ੀ ਜਾਈ ਆਈਏ, ਪਰ ਉਹ ਚੀਜ਼ ਦਾ ਤਾਂ ਅਲੱਗ ਹੁੰਦਾ ਹੈ ਨਾ। ਪੇਕਿਆਂ ਨੂੰ ਜਾਣ ਦੀ ਖੁਸ਼ੀ, ਉਹ ਵੀ ਨਾਲੇ ਛੁੱਟੀਆਂ 'ਚ ਜਾਣਾ ਹੋਵੇ, ਉਹ ਤਾਂ ਇੱਕ ਵੱਖਰਾ ਹੀ ਨਜ਼ਾਰਾ ਹੈ। ਇਹ ਸੀਗਾ ਵੀ ਕੁਛ ਉੱਥੇ ਪਿੰਡ ਆਏ ਹੋਏ ਸੀਗੇ ਕਜ਼ਨ ਹੋਣੀ, ਇਹ ਕੱਲ੍ਹ ਆ ਗਏ ਸੀਗੇ। ਬਸ ਇੱਥੇ ਅਸੀਂ ਹਜੇ ਮਿਲੇ ਹੀ ਸੀਗੇ, ਸ਼ਾਮ ਨੂੰ ਸਾਨੂੰ ਇਹ ਸੀ ਵੀ ਗੇੜਾ ਕੱਢ ਆਈਏ ਨਾਲੇ। ਬਸ ਮੈਂ ਜਦੇ ਮਿਲੀ ਸੀਗੀ। ਇਹ ਸੀ ਮੇਰੀ ਭਾਣਜੀ ਆ ਜੀ, ਭਾਣਜੀ, ਭਾਣਜਾ ਅਤੇ ਭਤੀਜਾ। ਇਹਨੂੰ ਬਹੁਤ ਚਾਅ ਰਹਿੰਦਾ ਏ ਵੀਡੀਓ ਬਣਾਉਣ 'ਚ ਹੈ ਨਾ, ਬਲੌਗ ਦੇ ਵਿੱਚ ਆਉਣ ਦਾ। ਇਹ ਘਰ ਵੀ ਕਰਦਾ ਹੁੰਦਾ, ਹੈਲੋ ਗਾਈਜ਼, ਇੱਦਾਂ ਦਾ ਬਸ ਐਂ ਸੀਗਾ। ਕਹਿੰਦਾ ਸੀਗਾ, ਕਹਿੰਦਾ ਮੈਂ ਮਾਸੀ ਜੀ ਮੈਂ ਉਹ ਕਰਨਾ, ਮੈਂ ਬਲੌਗ ਦੇ ਵਿੱਚ ਆਉਣਾ ਏ। ਮੈਂ ਕਿਹਾ ਆ ਜਾ ਪੁੱਤ, ਵੀ ਇਹਦੇ ਵਿੱਚ ਕੀ ਆ ਹੈ ਨਾ। ਤਾਂ ਹੀ ਉਹ ਨੱਚ ਨੱਚ ਦਿਖਾਉਂਦਾ ਸੀਗਾ। ਇਹੀ ਨਜ਼ਾਰੇ ਤਾਂ ਜੀ ਕਹਿੰਦੇ ਹੁੰਦੇ ਨੇ ਵੀ ਸਹੁਰੇ ਘਰ ਮਿਲਦੇ ਨਹੀਂ, ਜਿਹੜੇ ਪੇਕਿਆਂ ਦੇ ਨਜ਼ਾਰੇ ਨੇ। ਇਹ ਉਹ ਨਜ਼ਾਰੇ ਨੇ ਜਿਹੜੇ ਕਦੇ ਨਹੀਂ ਭੁੱਲਦੇ ਹੈਗੇ। ਇੱਥੇ ਕਰਦੇ ਬਲੌਗ the and.